ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਧੁੰਮਾਂ ਵਾਲੀ ਗੱਲ ਕਰੀਏ, ਜੇ ਆਪਾਂ ਧੁੰਮਾਂ ਦੀ ਗੱਲ ਕਰੀਏ, ਕਈ ਵਾਰ ਸਾਡੇ ਮਨਾਂ ਦੇ ਵਿੱਚ ਹੰਕਾਰ ਪੈਦਾ ਹੋ ਜਾਂਦਾ, ਪਰ ਗੁਰੂ ਸਾਹਿਬ ਇਹਨਾਂ ਚੀਜ਼ਾਂ ਤੋਂ ਸਾਨੂੰ, ਇਹਨਾਂ ਵਿਕਾਰਾਂ ਤੋਂ ਸਾਨੂੰ ਦੂਰ ਹੀ ਰੱਖਣ। ਤੇ ਇਹ ਗੁਰੂ ਸਾਹਿਬ ਦੀ ਅਸੀਸ ਹੈ, ਗੁਰੂ ਸਾਹਿਬ ਦੀ ਕਿਰਪਾ ਹੈ, ਜਿਨ੍ਹਾਂ ਦੇ ਸਦਕਾ ਗੁਰੂ ਕੀ ਰਸੋਈ ਜਿਹੜੀ ਆ ਉਹ ਸੇਵਾਵਾਂ ਦੇ ਰਹੀ ਆ। ਗੁਰੂ ਸਾਹਿਬ ਆਪ ਕਿਰਪਾ ਕਰਕੇ, ਆਪ ਹਿੰਮਤ ਬਖਸ਼ ਕੇ ਇਹ ਸੇਵਾਵਾਂ ਲੈ ਰਹੇ ਆ। ਤੇ ਆਪ ਜੀ ਨੇ ਜ਼ਿਕਰ ਕੀਤਾ, ਸਾਡੇ ਬੜੇ ਸਤਿਕਾਰਯੋਗ ਤਿੰਨ ਮੈਂਬਰ ਆਫ ਪਾਰਲੀਮੈਂਟ ਕੈਨੇਡਾ ਦੀ ਧਰਤੀ ਤੋਂ ਪਹੁੰਚੇ ਆ, ਤੇ ਉਹਨਾਂ ਦਾ ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਉਹ ਆਪਣੇ ਕੀਮਤੀ ਸਮਿਆਂ ਦੇ ਵਿੱਚੋਂ ਸਮਾਂ ਕੱਢ ਕੇ ਸਾਡੇ ਕੋਲ ਇੱਥੇ ਪਹੁੰਚੇ ਆ।
ਇੰਨਾ ਕੁ ਦੱਸ ਦਿਓ ਕਿ ਕਿੰਨੇ ਪਿੰਡਾਂ ਤੱਕ ਜਿਹੜਾ ਖਾਣਾ ਪਹੁੰਚਾਇਆ ਜਾਂਦਾ? ਵੈਸੇ ਤਾਂ ਦੱਸਿਆ ਗਿੱਲ ਸਾਹਿਬ ਨੇ ਵੀ, ਪਰ ਫਿਰ ਵੀ ਜੇਕਰ ਤੁਸੀਂ ਦੱਸਣਾ ਚਾਹੋ।
ਬਿਲਕੁਲ ਭਾਜੀ, ਹੁਣ ਤਕਰੀਬਨ ਜਿਹੜੇ 770 75 ਤੋਂ ਪਲੱਸ ਪਿੰਡ, ਸੌਰੀ, 670 75 ਤੋਂ ਪਲੱਸ ਪਿੰਡ ਹੋ ਗਏ ਆ, ਜਿਨ੍ਹਾਂ ਦੇ ਵਿੱਚ ਜਿਹੜਾ ਖਾਣਾ ਆ ਬਣਾ ਕੇ ਪੈਕ ਕਰਕੇ ਗੁਰੂ ਸਾਹਿਬ ਦੀ ਕਿਰਪਾ ਨਾਲ ਭੇਜਿਆ ਜਾਂਦਾ ਹੈ।
700 ਦੇ ਕਰੀਬ ਜਿਹੜੇ ਪਿੰਡ ਹੈਗੇ ਆ, ਉੱਥੇ ਤੱਕ ਜਿਹੜਾ 700 ਪਿੰਡ ਕਿ ਜਾਂ ਲੋਕ?
ਨਹੀਂ ਨਹੀਂ, 700 ਦੇ ਕਰੀਬ ਪਿੰਡ ਹੋ ਗਿਆ ਜੀ।
ਪਿੰਡ ਹੋ ਗਿਆ, 700 ਦੇ ਕਰੀਬ ਪਿੰਡ ਹੋ ਗਿਆ। ਤਕਰੀਬਨ 700 ਵੀ ਜਲਦੀ ਹੋ ਜਾਣਗੇ ਗੁਰੂ ਮਹਾਰਾਜ ਦੀ ਕਿਰਪਾ ਨਾਲ।
ਬਿਲਕੁਲ, ਗੁਰੂ ਸਾਹਿਬ ਦੀ।
ਗਰਮ ਗਰਮ ਖਾਣਾ ਜਿਹੜਾ ਖਾਸ ਤੌਰ ਤੇ ਟਿਫਨ ਜਿਹੜੇ ਸਪੈਸ਼ਲ ਹੈਗੇ ਉਹਨਾਂ 'ਚ ਤਿਆਰ ਕਰਕੇ, ਪੈਕ ਕਰਕੇ, ਬੜੀ ਸਫਾਈ ਦੇ ਨਾਲ ਦੋ ਵਕਤ ਦਾ ਖਾਣਾ ਪਹੁੰਚਦਾ ਕੀਤਾ ਜਾਂਦਾ ਲੋੜਵੰਦਾਂ ਨੂੰ।
ਬਿਲਕੁਲ ਭਾਜੀ, ਜਿੱਦਾਂ ਗੁਰੂ ਕੀ ਰਸੋਈ ਜਿਹੜੀ ਦੋ ਲੋਕੇਸ਼ਨਾਂ ਤੋਂ ਕਾਰਜ ਕਰਦੀ ਹੈ, ਇੱਕ ਆਪਾਂ ਜਿੱਥੇ ਖੜੇ ਗੁਰੂ ਕੀ ਰਸੋਈ ਖੈਰੜ ਅੱਛਰਵਾਲ ਤੇ ਦੂਸਰੀ ਗੁਰੂ ਕੀ ਰਸੋਈ ਨਵਾਂ ਸ਼ਹਿਰ, ਜਿੱਥੇ ਦੇ ਮੁੱਖ ਸੇਵਾਦਾਰ ਆਪਣੇ ਨਾਲ ਹੈ ਭਾਈ ਅਮਰੀਕ ਸਿੰਘ ਜੀ, ਤੇ ਜੋ ਉੱਥੇ ਦੀਆਂ ਜਿੰਨੀਆਂ ਵੀ ਸੇਵਾਵਾਂ ਆ ਇਹ ਦੇਖਦੇ ਆ। ਤੇ ਦੋਨਾਂ ਰਸੋਈਆਂ ਤੋਂ ਲਗਭਗ 1500-1600 ਉਹ ਪਰਿਵਾਰਾਂ ਤੱਕ ਜਿਹੜਾ ਖਾਣਾ ਪਹੁੰਚਦਾ ਕੀਤਾ ਜਾਂਦਾ। ਤੇ ਗੁਰੂ ਸਾਹਿਬ ਦੀ ਕਿਰਪਾ ਆ, ਉਹਨੀ ਹਿੰਮਤ ਬਖਸ਼ਣੀ ਆ, ਉਹ ਜਾਣਦੇ ਆ ਕਿ ਉਹਨੀ 670 75 ਤੋਂ 700, 700, 1000 ਤੱਕ ਜਾਣਾ ਕਿ 600, 6 ਤੋਂ ਇਕੱਲੇ 6 ਤੱਕ ਵੀ ਨਹੀਂ ਹੈ ਨਾ ਹਿੰਮਤ ਸਾਡੀ ਬਖਸ਼ਣੀ। ਇਹ ਗੁਰੂ ਸਾਹਿਬ ਨੂੰ ਪਤਾ ਆ, ਉਹਨੀ ਹਿੰਮਤ ਬਖਸ਼ਣੀ ਆ। ਜਿਵੇਂ ਜਿਵੇਂ ਉਹਨਾਂ ਦਾ ਹੁਕਮ ਆ, ਅਸੀਂ ਹੁਕਮ ਵਜਾਉਂਦੇ ਜਾਂਦੇ ਆ, ਉਹਨਾਂ ਦੇ ਭਾਣੇ ਦੇ ਵਿੱਚ ਹੀ ਚੱਲਦੇ ਆ।
ਤੇ ਇਸ ਸਥਾਨ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪ੍ਰਕਾਸ਼ ਵੀ ਹੈਗੇ ਆ, ਲੰਗਰ ਸੇਵਾ ਇੱਥੇ ਵੀ ਚੱਲਦੀ ਹੈਗੀ ਆ, ਤੇ ਬਹੁਤ ਸਾਰੇ ਬੇਸਹਾਰਾ, ਉਹਨਾਂ ਦੀ ਕਿੰਨੀ ਕੁ ਗਿਣਤੀ ਹੁਣ ਤੱਕ ਜਿਹਨਾਂ ਨੂੰ ਤੁਸੀਂ ਸੰਭਾਲਦੇ ਹੈਗੇ, ਜਿਨ੍ਹਾਂ ਦਾ ਅੱਗੇ ਪਿੱਛੇ ਕੋਈ ਹਲੇ ਨਹੀਂ ਹੈਗਾ ਸਹਾਰਾ?
ਅੱਜ ਦੀ ਤਰੀਕ ਦੇ ਵਿੱਚ ਆਪਣੇ ਕੋਲ ਲਗਭਗ 110 ਦੇ ਕਰੀਬ ਆ ਉਹ ਬਜ਼ੁਰਗ ਵੀਰ, ਬਜ਼ੁਰਗ ਸਾਡੇ ਮਾਤਾਵਾਂ, ਭੈਣਾਂ, ਜਿਨ੍ਹਾਂ ਦਾ ਆਪਣਾ ਪਰਿਵਾਰ ਦੇ ਵਿੱਚ ਕੋਈ ਆਸਰਾ ਨਹੀਂ, ਜਿਨ੍ਹਾਂ ਦਾ ਕੋਈ ਪਰਿਵਾਰ ਦੇ ਵਿੱਚ ਰਹਿਣ ਦਾ ਟਿਕਾਣਾ ਨਹੀਂ, ਉਹ ਜਿਹੜੇ ਇੱਥੇ ਅੱਜ ਦੀ ਤਰੀਕ 'ਚ ਸਾਡੇ ਕੋਲ ਰਹਿੰਦੇ ਆ।
100 ਤੋਂ ਵੱਧ?
ਹਾਂਜੀ, 110 ਦੇ ਕਰੀਬ ਹੋ ਗਏ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ। ਤੁਸੀਂ ਐਮਪੀ ਸਾਹਿਬ ਨਾਲ ਕੋਈ ਸਨਮਾਨ ਵੀ ਕਰਨਾ ਹੈ।